ਤੇ 2016 ਤੋਂ ਇੰਨੀ ਪਰੇਸ਼ਾਨ, ਇੰਨੀ ਪਰੇਸ਼ਾਨ, 1.5 ਕਿਲੋ ਏਦਾਂ ਚੱਕੀਆਂ ਮੈਂ, 1.5 ਕਿਲੋ ਤੋਂ ਜ਼ਿਆਦਾ ਡਾਕਟਰਾਂ ਦੀਆਂ ਪਰਚੀਆਂ ਸੀ। ਉਹ ਦਿਖਾਊਂਗਾ ਆਲੇ ਦਿਨਾਂ 'ਚ ਮੈਂ।
ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅੱਗੇ ਆ ਜਾਓ ਜੀ ਮਾੜਾ ਜਿਹਾ।
ਤੁਸੀਂ ਲੋਕਾਂ ਨੇ ਸਾਡਾ ਸਾਥ ਦਿੱਤਾ, ਤੁਸੀਂ ਲੋਕ ਸਾਡੇ ਨਾਲ ਚੱਟਾਨ ਦੀ ਤਰ੍ਹਾਂ ਖੜੇ ਹੋਏ। ਆਹ ਮੈਂ ਦੇਖ ਰਿਹਾ ਸੀ, ਪ੍ਰੋਗਰਾਮ ਕਰਾਇਆ ਮਾਸਟਰ ਸੁਖਦੇਵ ਜੀ ਨੇ, ਕਰਮਚਾਰੀ ਸੰਗਠਨ ਦੇ ਕਨਵੀਨਰ ਹੈ, ਇਹਨਾਂ ਦੀ ਟੀਮ, ਮਾਸਟਰ ਹਰਦੀਪ ਜੀ, ਸਰਦਾਰ ਮੁਕੰਦ ਸਿੰਘ ਜੀ, ਸਰਦਾਰ ਮਨਿੰਦਰ ਸਿੰਘ ਜੀ, ਤਰਸੇਮ ਸਿੰਘ ਲੱਖੇਵਾਲੀ, ਆ ਮੇਰੇ ਦੋ ਨਾਲ ਯੋਧੇ ਮੰਦਰ ਸਿੰਘ ਸਰਾਏ ਨਾਗਾ, ਪਰਮਜੀਤ ਪੰਮਾ, ਤੁਸੀਂ ਸਾਰੇ ਨੇ ਡਟ ਕੇ ਕੰਮ ਕੀਤਾ ਔਰ ਅੱਜ ਤੁਸੀਂ ਮੁੜ ਕੇ ਖਦਰਾਣੇ ਦੀ ਢਾਬ ਤੇ ਸਾਹਿਬ ਕਾਂਸ਼ੀ ਰਾਮ ਦੇ ਯੋਧਿਆਂ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ। ਅਸੀਂ ਉਹ ਲੋਕ ਹਾਂ ਜਿਹੜੇ 25 25, 40 40 ਸਾਲ ਇਸ ਗਰੀਬਾਂ ਦਾ ਰਾਜ ਆਵੇ, ਇਸ ਗੱਲ ਲਈ ਲਾਏ। ਜਦੋਂ 2022 ਪੰਜਾਬ ਦੀ ਰਾਜਨੀਤੀ, ਅਕਾਲੀ ਦਲ ਕਹਿੰਦਾ ਸੀ ਦਲਿਤਾਂ ਦਾ ਡਿਪਟੀ ਸੀਐਮ ਹੋਣਾ ਚਾਹੀਦਾ, ਭਾਰਤੀ ਜਨਤਾ ਪਾਰਟੀ ਕਹਿੰਦੀ ਮੁੱਖ ਮੰਤਰੀ ਦਲਿਤਾਂ ਦਾ ਹੋਣਾ ਚਾਹੀਦਾ। ਅਸੀਂ ਆਪਣੀ ਪਾਰਟੀ ਨੀਲਾ ਝੰਡਾ ਚੱਕ ਕੇ ਏਦਾਂ ਹਾਥੀ ਖੜਾ ਕਰਤਾ ਕਿ ਮੋਤੀ ਮਹਿਲਾ ਦਾ ਮੁੱਖ ਮੰਤਰੀ ਕਾਂਗਰਸ ਨੂੰ ਲਾਹਣਾ ਪੈ ਗਿਆ ਤੇ ਰਾਜੇ ਨੂੰ, ਮਹਾਰਾਜੇ ਨੂੰ ਲਾਹ ਕੇ ਆ ਭਦੌੜ ਚ ਬੱਕਰੀਆਂ ਚੋਂਦਾ ਸੀ, ਮੁੱਖ ਮੰਤਰੀ ਬਣਾਇਆ। ਟੈਂਟ ਕਹਿੰਦਾ ਮੈਂ ਲਾਉਂਦਾ, ਟੈਂਟ ਲਾਉਣੇ ਵਾਲਾ ਮੁੱਖ ਮੰਤਰੀ ਬਣਾਇਆ ਕਿ ਗੜ੍ਹੀ ਤੇ ਗੜ੍ਹੀ ਦੇ ਆ ਫੌਜੀ ਪੰਜਾਬ ਦੀ ਸੱਤਾ ਤੇ ਕਬਜ਼ੇ ਦੇ ਮਾਲਕ ਨਾ ਬਣ ਜਾਣ। ਅਸੀਂ ਇੰਨਾ ਇਕੱਠ ਕੀਤਾ, ਇੰਨਾ ਕੰਮ ਕੀਤਾ, ਕਾਟਾ ਲੈ ਕਿਹੜਾ ਉੱਥੇ ਰਾਣੀ ਨੂੰ ਤੇ ਵੱਢਣ ਤੋਂ ਬਾਅਦ ਜਦੋਂ ਕਬਰ ਵਿੱਚ ਮੈਨੂੰ ਸੁੱਟਿਆ, ਆਹ ਯੋਧੇ ਹੀ ਮੁਕਤਸਰ ਦੇ ਤੁਸੀਂ ਸਾਥੀ ਜਿਹਨਾਂ ਨੇ ਮੋਹਰਲੀਆਂ ਕਤਾਰਾਂ 'ਚ ਖੜੇ ਹੋ ਕੇ ਕਿਹਾ ਕਿ ਭੂਆ ਜੀ, ਰਾਣੀ ਜੀ, ਤੇ ਹੁਣ ਨਹੀਂ ਅਸੀਂ ਤੇਰੇ ਨਾਲ ਤੁਰਦੇ, ਤੇ ਜੇ ਤੂੰ ਆਪਣੇ ਹੱਥੀਂ ਆਪਣੇ ਮੁੱਢ ਵੱਢੀ ਜਾਂਦੀ ਆ, ਆਪਣੇ ਹੀ ਘਰ ਆਪਣੇ ਹੀ ਬੂਟਾ ਵੱਢੀ ਜਾਂਦੀ ਆ, ਤੇ ਸਾਨੂੰ ਛਾਂ ਕਿੱਥੋਂ ਮਿਲਣੀ ਆ? ਤੇ ਇਹਨਾਂ ਲੋਕਾਂ ਨੇ ਪ੍ਰੋਗਰਾਮ ਰੱਖਿਆ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੇਰੇ ਲਈ ਆਪਣੀ 40 ਸਾਲ ਪੁਰਾਣੀ ਪਾਰਟੀ ਨੂੰ, ਮਾਂ ਪਾਰਟੀ ਨੂੰ ਸੀਸ ਦੀ ਦੇ ਕੇ ਦਿੱਤੇ। ਮੈਂ ਤੁਹਾਨੂੰ ਸਲੂਟ ਕਰਦਾ ਹਾਂ, ਤੁਹਾਡੀ ਮੈਂ ਇਹ ਕਹਿਣ ਨਹੀਂ ਆਇਆ ਕਿ ਤੁਸੀਂ ਅਸਤੀਫੇ ਦੇ ਦਿੱਤੇ ਤੇ ਪੱਕੇ ਹੀ ਦੇਈ ਰੱਖੋ, ਹੁਣ ਵਾਪਸ ਨਾ ਲਓ। ਮੈਂ ਇਹ ਵੀ ਕਹਿਣ ਨਹੀਂ ਆਇਆ। ਮੈਂ ਇਹ ਵੀ ਕਹਿਣ ਨਹੀਂ ਆਇਆ ਕਿ ਹੋਰ ਅਸਤੀਫੇ ਦਿਓ। ਮੈਂ ਕਹਿਣ ਆਇਆ ਕਿ ਪੰਜਾਬ ਦੀ ਧਰਤੀ ਤੇ ਸਾਹਿਬ ਕਾਂਸ਼ੀ ਰਾਮ ਦਾ ਬਾਗ ਉੱਜੜ ਗਿਆ, ਇੱਕ ਇੱਕ ਕਰਕੇ ਟਾਹਣਾ ਵੱਢ ਦਿੱਤਾ ਗਿਆ। ਭੂਆ, ਭਤੀਜੇ ਤੇ ਭਤੀਜਿਆਂ ਦੇ ਚੇਲੇ ਚਮਚਿਆਂ ਨੇ ਇੱਕ ਇੱਕ ਦਰਖਤ ਵੱਢ ਦਿੱਤਾ, ਦਰਖਤ ਦਾ ਇੱਕ ਇੱਕ ਮੁੱਢ ਵੱਢ ਦਿੱਤਾ। ਤੁਹਾਨੂੰ ਮੁਕਤਸਰੀਆਂ ਨੂੰ ਕਿਹਾ ਤੁਸੀਂ, ਤੁਸੀਂ ਸਭ ਜਾਣੀ ਜਾਣੇ ਜਿਹੜੀਆਂ ਤੁਹਾਡੇ ਨਾਲ 25 ਸਾਲ ਪਹਿਲਾਂ ਵਾਪਰ ਗਈਆਂ, ਮੇਰੇ ਨਾਲ 25 ਸਾਲ ਬਾਅਦ ਵਾਪਰ ਗਏ। ਮੇਰੇ ਅੰਦਰ ਜਜ਼ਬਾ ਸੀ, ਤੁਹਾਡੇ ਅੰਦਰ ਵੀ ਜਜ਼ਬਾ ਕਿ ਇਹ ਲੜਾਈ ਰੁਕਣੀ ਨਹੀਂ ਚਾਹੀਦੀ, ਇਹ ਬਾਬਾ ਸਾਹਿਬ ਅੰਬੇਡਕਰ ਦਾ ਅੰਦੋਲਨ ਰੁਕਣਾ ਨਹੀਂ ਚਾਹੀਦਾ। ਗਰੀਬ ਦੀ ਬਾਂਹ ਫੜੀ, ਇਹ ਰੁਕ ਨਾ ਜਾਵੇ ਅੰਦੋਲਨ। ਅਸੀਂ ਲੋਕਾਂ ਨੇ ਮੁੜ ਕੇ ਤਿਆਰੀ ਕੀਤੀ।